ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਮੈਂ ਦੇਖ ਰਿਹਾ, ਕੁਝ ਸਮਾਜ ਸੇਵੀ ਲੋਕ ਆਪਣੇ ਆਪ ਨੂੰ ਜੋ ਸਮਾਜ ਸੇਵੀ ਕਹਾਉਂਦੇ ਆ, ਉਹ ਪ੍ਰਵਾਸੀ ਮਜ਼ਦੂਰਾਂ ਬਾਰੇ ਜਾਂ ਪ੍ਰਵਾਸੀਆਂ ਬਾਰੇ ਕਈ ਟਿੱਪਣੀਆਂ ਕਰ ਰਹੇ ਵੀ ਪੰਜਾਬ 'ਚ ਨਾ ਵੜਨ ਦਿੱਤਾ ਜਾਵੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਅਗਰ ਕੁਝ ਪੰਜਾਬ ਦੇ ਵਿੱਚ ਥੋੜ੍ਹੀ ਬਹੁਤ ਡਿਵੈਲਪਮੈਂਟ ਬਚੀ ਹੈ ਤੇ ਉਹਨਾਂ ਪ੍ਰਵਾਸੀ ਮਜ਼ਦੂਰਾਂ ਕਰਕੇ ਆ। ਭਾਵੇਂ ਉਹ ਫੈਕਟਰੀ ਹੋਵੇ, ਭਾਵੇਂ ਉਹ ਖੇਤ ਹੋਣ, ਖਲਿਆਣ ਹੋਣ, ਹਰ ਜਗ੍ਹਾ ਤੇ ਅਗਰ ਕੋਈ ਕੰਮ ਕਰ ਰਿਹਾ, ਉੱਥੇ ਪ੍ਰਵਾਸੀ ਮਜ਼ਦੂਰ ਆ। ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ, ਪੰਜਾਬ ਦੀ ਤਰੱਕੀ ਦੇ ਵਿੱਚ, ਪੰਜਾਬ ਦੇ ਵਿੱਚ ਇਹਨਾਂ ਮਜ਼ਦੂਰ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੇ ਪੰਜਾਬੀ ਵੀਰਾਂ ਨੂੰ ਮੈਂ ਇੱਥੇ ਪੁੱਛਣਾ ਚਾਹੁੰਦਾ ਵੀ ਵਿਦੇਸ਼ਾਂ 'ਚ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਦੇਸ਼ਾਂ ਵਿੱਚ ਜਾ ਕੇ, ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਦੇਸ਼ਾਂ 'ਚ ਜਾ ਕੇ, ਕੀ ਅਸੀਂ ਉੱਥੋਂ ਦੇ ਪ੍ਰਵਾਸੀ ਨਹੀਂ ਹਾਂ? ਅਸੀਂ ਤਾਂ ਉੱਥੇ ਆਪਣੇ ਚੁਣਾਵ ਜਿੱਤ ਕੇ ਕੋਈ ਮੈਂਬਰ ਪਾਰਲੀਮੈਂਟ ਬਣ ਗਿਆ, ਉੱਥੋਂ ਦੀਆਂ ਸਰਕਾਰਾਂ ਤੱਕ, ਉੱਥੋਂ ਤੇ ਆਰਮੀ ਤੱਕ ਦੇ ਵਿੱਚ ਅਸੀਂ ਨੁਮਾਇੰਦਗੀ ਕਰਦੇ ਹਾਂ। ਔਰ ਇੱਥੇ ਇੱਕ ਜ਼ਿਕਰਯੋਗ ਗੱਲ ਹੈ ਵੀ ਸਾਡੇ ਜਿੰਨੇ ਵੀ ਪੰਜ ਪਿਆਰੇ ਹੋਏ ਆ, ਧਰਮ ਹਮੇਸ਼ਾ ਜੋੜਨ ਦੀ ਗੱਲ ਕਰਦਾ, ਤੋੜਨ ਦੀ ਨਹੀਂ ਕਰਦਾ। ਪੰਜਾਂ ਪਿਆਰਿਆਂ ਚੋਂ ਕੋਈ ਵੀ, ਪੰਜ ਪਿਆਰਿਆਂ ਚੋਂ ਐਸਾ ਕੋਈ ਨਹੀਂ ਜਿਹੜਾ ਪੰਜਾਬ ਤੋਂ ਸੰਬੰਧਿਤ ਹੋਵੇ। ਮਾਂ ਪੰਜਾਬ ਦੀ ਮੈਂ ਗੱਲ ਕਰਦਾ, ਉਹਦੇ ਚੋਂ ਸੰਬੰਧਿਤ ਜ਼ਰੂਰ ਸਨ। ਪੰਜ ਪਿਆਰਿਆਂ ਚੋਂ ਕੋਈ ਗੁਜਰਾਤ ਚੋਂ, ਯੂਪੀ ਚੋਂ, ਮਹਾਰਾਸ਼ਟਰ ਚੋਂ, ਵੱਖ-ਵੱਖ ਸਟੇਟਾਂ ਚੋਂ, ਕੁਝ ਪਾਕਿਸਤਾਨ ਦੇ ਵਿੱਚ ਜਗ੍ਹਾ ਚਲੇ ਗਈਆਂ, ਆਏ ਸਿੰਘ ਸਾਹਿਬਾਨ। ਔਰ ਗੁਰੂ ਸਾਹਿਬ ਦਾ ਜਨਮ ਵੀ, ਦਸਵੀਂ ਪਾਤਸ਼ਾਹ ਜੀ ਨੇ ਜ਼ੁਲਮ ਦੇ ਖਿਲਾਫ ਏਡੀ ਵੱਡੀ ਜੰਗ ਲੜੀ, ਸਰਬੰਸ ਵਾਰਿਆ, ਉਹਨਾਂ ਦਾ ਜਨਮ ਵੀ ਪਟਨਾ ਸਾਹਿਬ ਵਿਖੇ ਹੋਇਆ, ਇਹ ਤੁਹਾਨੂੰ ਜਾਣਨਾ ਚਾਹੀਦਾ ਹੈ। ਔਰ ਉਹਨਾਂ ਦਾ ਆਖਰੀ ਸਮਾਂ ਵੀ ਹਜੂਰ ਸਾਹਿਬ ਮਹਾਰਾਸ਼ਟਰ ਵਿਖੇ ਬਤੀਤ ਹੋਇਆ। ਇਸ ਕਰਕੇ ਇਹ ਵਿਸ਼ਾ ਬਹੁਤ ਗੰਭੀਰ ਹੈ, ਇੱਥੇ ਸਾਨੂੰ ਸੋਚਣ ਦੀ ਲੋੜ ਹੈ। ਸਾਡਾ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਰੁੜਦਾ ਜਾਂਦਾ ਹੈ। ਆਉਣ ਵਾਲਾ ਸਮਾਂ ਐਸਾ ਆ ਰਿਹਾ ਵੀ ਸਾਡੇ ਬੱਚੇ, ਸਾਡੀ ਨੌਜਵਾਨ ਪੀੜ੍ਹੀ ਬੱਚਾ ਪੈਦਾ ਕਰਨ ਦੇ ਯੋਗ ਵੀ ਨਹੀਂ ਰਹਿਣੀ। ਸਾਨੂੰ ਇਹਨਾਂ ਗੱਲਾਂ ਸੋਚਣ ਦੀ ਲੋੜ ਹੈ। ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੀ ਲੋੜ ਹੈ। ਔਰ ਪੰਜਾਬ ਦੇ ਵਿੱਚ ਜੋ ਕਿ ਇੰਡਸਟਰੀ ਪਲਾਇਨ ਕਰ ਚੁੱਕੀ ਹੈ, ਇਸ ਇੰਡਸਟਰੀ ਨੂੰ ਦੁਬਾਰਾ ਲਿਆਉਣ ਦੀ ਲੋੜ ਹੈ ਤਾਂ ਕਿ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ, ਸਾਡੇ ਪੰਜਾਬੀਆਂ ਨੂੰ ਰੁਜ਼ਗਾਰ ਮਿਲ ਸਕੇ ਔਰ ਉਹਨਾਂ ਨੂੰ ਵਿਦੇਸ਼ ਵਿੱਚ ਨਾ ਭੱਜਣਾ ਪਵੇ। ਮੈਂ ਵਿਸ਼ੇ ਨੂੰ ਲੰਬਾ ਨਾ ਕਰਦਾ ਹੋਇਆ ਸਿਰਫ ਇੱਕ ਅਪੀਲ ਕਰਾਂਗਾ ਵੀ ਜੋ ਸਾਥੀ ਪੰਜਾਬ ਨੂੰ ਇਸ ਇਸ ਹਮ ਖਿਆਲੀ ਲੋਕ ਰਲ ਕੇ ਇੱਕ ਹੰਭਲਾ ਮਾਰੀਏ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਜਵਾਨੀ, ਕਿਸਾਨੀ ਤੇ ਪੰਜਾਬੀ ਨੂੰ, ਮਾਂ ਬੋਲੀ ਪੰਜਾਬੀ ਨੂੰ ਬਚਾਉਣ ਵਾਸਤੇ ਵੱਡਾ ਹੰਭਲਾ ਮਾਰਦੇ ਹੋਏ ਅਸੀਂ ਆਪਣੇ ਆਪਣੀ ਸੱਭਿਅਤਾ, ਪੰਜਾਬੀਅਤ, ਪੰਜਾਬੀ ਹੋਣ ਦੇ ਨਾਤੇ ਆਪਾਂ ਆਪਣੇ ਪੰਜਾਬ ਨੂੰ ਉਹ ਰੰਗਲਾ ਪੰਜਾਬ, ਖੁਸ਼ਹਾਲ ਪੰਜਾਬ ਬਣਾਈਏ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਇੰਨੀ ਗੱਲ ਕਹਿੰਦਾ ਹੋਇਆ ਸ਼ਮਾ ਦਾ ਜਾਚਕ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।